ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਹੋਣਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਭਾਰਤ ਦੇ ਉੱਤੇ ਵੀ ਟੈਰਿਫ ਲਗਾਇਆ ਜਾਏਗਾ, ਕਿਉਂਕਿ ਭਾਰਤ ਉਹਨਾਂ ਦੇਸ਼ਾਂ ਦੀ ਸੂਚੀ ਦੇ ਵਿੱਚ ਸ਼ਾਮਲ ਹੈ ਜੋ ਕਿ ਅਮਰੀਕਾ ਦੇ ਉੱਤੇ ਕਾਫੀ ਜ਼ਿਆਦਾ ਟੈਰਿਫ ਲਾਉਂਦੇ ਨੇ। ਇਹ ਟੈਰਿਫ ਨੀਤੀ ਦੀ ਜੋ ਸ਼ੁਰੂਆਤ ਹੈ, ਉਹ 2 ਅਪ੍ਰੈਲ ਤੋਂ ਕੀਤੀ ਜਾ ਸਕਦੀ ਹੈ, ਜਿਸ ਨੂੰ ਲੈ ਕੇ ਲਗਾਤਾਰ ਇਸ ਵੇਲੇ ਭਾਰਤ ਦੇ ਵਿੱਚ ਚਰਚਾਵਾਂ ਹੋ ਰਹੀਆਂ ਨੇ। ਤੇ ਨਾਲ ਹੀ ਨਾਲ ਹੁਣ ਦੀ ਗੱਲ ਕੀਤੀ ਜਾਵੇ ਕਿ ਹਾਲੇ ਤੱਕ ਟੈਰਿਫ ਲੱਗਾ ਨਹੀਂ ਹੈ, ਪਰ ਫਿਰ ਵੀ ਭਾਰਤ ਦੇ ਵਿੱਚ ਜੋ ਨਿਰਯਾਤ ਹੈ, ਉਹ ਕਾਫੀ ਜ਼ਿਆਦਾ ਹੇਠਾਂ ਨੂੰ ਆ ਗਿਆ, ਯਾਨੀ ਕਿ ਗਿਰਾਵਟ ਹੁੰਦੀ ਹੋਈ ਨਜ਼ਰ ਆਈ। ਇਸ ਪੂਰੇ ਮਾਮਲੇ ਦੇ ਨਾਲ ਜੁੜੀ ਇੱਕ ਖਬਰ ਸਾਹਮਣੇ ਆਈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਅੰਤ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਰਿਪੋਰਟ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਹ ਗਲੋਬਲ ਅਰਥ ਵਿਵਸਥਾ ਦੇ ਵਿੱਚ ਵੱਡੀ ਉਥਲ-ਪੁਥਲ ਦਾ ਦੌਰ ਹੈ। ਕੱਚੇ ਤੇਲ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਉਤਾਰ ਚੜ੍ਹਾਅ ਹੋ ਰਿਹਾ। ਡੋਨਾਲਡ ਟਰੰਪ ਦੀਆਂ ਨੀਤੀਆਂ ਨੇ ਵਿਸ਼ਵ ਪੱਧਰ ਤੇ ਅਨਿਸ਼ਚਿਤਤਾ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਅਜਿਹੇ ਦੇ ਵਿੱਚ 2 ਅਪ੍ਰੈਲ ਤੋਂ ਭਾਰਤ ਤੇ ਟਿਟ ਫॉर ਟੈਟ ਟੈਰਿਫ ਲਗਾਉਣ ਦਾ ਉਹਨਾਂ ਦਾ ਐਲਾਨ ਦੇਸ਼ ਦੇ ਬਰਾਮਦ ਖੇਤਰ ਨੂੰ ਹਿਲਾ ਸਕਦਾ ਹੈ। ਹਾਲਾਂਕਿ ਭਾਰਤ ਦੇ ਉੱਤੇ ਹਾਲੇ ਤੱਕ ਟੈਰਿਫ ਨਹੀਂ ਲਗਾਇਆ ਗਿਆ, ਪਰ ਭਾਰਤ ਦੇ ਨਿਰਯਾਤ ਦੇ ਵਿੱਚ ਲਗਾਤਾਰ ਚੌਥੇ ਮਹੀਨੇ ਕਾਫੀ ਗਿਰਾਵਟ ਦਰਜ ਕੀਤੀ ਗਈ ਹੈ। ਫਰਵਰੀ ਦੇ ਵਿੱਚ ਭਾਰਤ ਤੋਂ ਮਾਲ ਦੀ ਬਰਾਮਦ ਲਗਾਤਾਰ ਚੌਥੇ ਮਹੀਨੇ ਘਟ ਕੇ 36.91 ਅਰਬ ਡਾਲਰ ਰਹਿ ਗਈ। ਸਰਕਾਰ ਨੇ ਸੋਮਵਾਰ ਨੂੰ ਇਸ ਦੇ ਨਾਲ ਜੁੜੇ ਅੰਕੜੇ ਜਾਰੀ ਕੀਤੇ। ਪਿਛਲੇ ਸਾਲ ਫਰਵਰੀ ਦੇ ਵਿੱਚ ਦੇਸ਼ ਦਾ ਜਿਹੜਾ ਨਿਰਯਾਤ ਹੈ, ਉਹ 41.41 ਅਰਬ ਡਾਲਰ ਦਾ ਸੀ। ਇੰਪੋਰਟ ਘਟਣ ਦੇ ਨਾਲ ਟ੍ਰੇਡ ਡੈਫਿਸਿਟ ਹੋਇਆ ਘੱਟ ਹੈ। ਵਣਜ ਤੇ ਉਦਯੋਗ ਮੰਤਰਾਲੇ ਦੇ ਅੰਕੜਿਆਂ ਦੇ ਮੁਤਾਬਕ ਦੇਸ਼ ਦਾ ਜੋ ਵਪਾਰ ਘਾਟਾ ਫਰਵਰੀ ਦੇ ਵਿੱਚ ਸਿਰਫ 14.05 ਅਰਬ ਡਾਲਰ ਤੇ ਆ ਗਿਆ ਹੈ। ਇਸ ਦਾ ਸਭ ਤੋਂ ਵੱਡਾ ਕਾਰਨ ਇਸ ਮਹੀਨੇ ਦੇਸ਼ ਦੇ ਵਿੱਚ ਦਰਾਮਦ ਦੀ ਘਟਨਾ ਹੈ। ਫਰਵਰੀ ਦੇ ਵਿੱਚ ਦੇਸ਼ 'ਚ ਕੁੱਲ 50.96 ਅਰਬ ਡਾਲਰ ਦੀ ਦਰਾਮਦ ਸੀ। ਕਿਸੇ ਦੇਸ਼ ਦਾ ਵਪਾਰ ਘਾਟਾ ਉਸਦੇ ਆਯਾਤ ਅਤੇ ਨਿਰਯਾਤ ਦੇ ਵਿੱਚ ਅੰਤਰ ਹੁੰਦਾ ਹੈ। ਜਦੋਂ ਕਿਸੇ ਦੇਸ਼ ਦੀ ਦਰਾਮਦ ਉਸਦੇ ਨਿਰਯਾਤ ਨਾਲੋਂ ਵੱਧ ਹੁੰਦੀ ਹੈ ਤੇ ਵਪਾਰ ਘਾਟਾ ਹੁੰਦਾ ਹੈ। 4 ਮਹੀਨਿਆਂ ਦੇ ਵਿੱਚ ਕੁਝ ਇਸ ਤਰੀਕੇ ਦਾ ਇੰਪੋਰਟ ਐਕਸਪੋਰਟ ਦਾ ਹਾਲ ਰਿਹਾ ਹੈ ਕਿ ਜੇਕਰ ਅਸੀਂ ਮੌਜੂਦਾ ਵਿੱਤੀ ਸਾਲ 2024-25 ਦੇ 11 ਮਹੀਨਿਆਂ ਦੇ ਵਿੱਚ ਦੇਸ਼ ਦੇ ਵਸਤੂਆਂ ਅਤੇ ਸੇਵਾਵਾਂ ਦੀ ਬਰਾਮਦ ਦੇ ਉੱਤੇ ਨਜ਼ਰ ਮਾਰੀਏ ਤਾਂ 6.24% ਦਾ ਵਾਧਾ ਵੇਖਣ ਨੂੰ ਮਿਲਿਆ। ਇਸ ਦੀ ਜੋ ਕੀਮਤ 750.53 ਬਿਲੀਅਨ ਡਾਲਰ ਰਹੀ ਹੈ, ਜਦੋਂ ਕਿ 2023-24 ਦੀ ਇਸੇ ਮਿਆਦ ਦੇ ਵਿੱਚ ਇਹ 706.43 ਬਿਲੀਅਨ ਡਾਲਰ ਸੀ। ਇਸ ਦੇ ਨਾਲ ਹੀ ਪਿਛਲੇ 4 ਮਹੀਨਿਆਂ ਦੇ ਵਿੱਚ ਨਵੰਬਰ, ਦਸੰਬਰ 2024 ਅਤੇ ਜਨਵਰੀ, ਫਰਵਰੀ 2025, ਇਸ ਦੌਰਾਨ ਮੁੱਲ ਦੇ ਜੋ ਆਧਾਰ ਤੇ ਭਾਰਤ ਦੇ ਉਤਪਾਦਨ ਨਿਰਯਾਤ ਦੇ ਵਿੱਚ ਗਿਰਾਵਟ ਆਈ ਹੈ।
ਫਰਵਰੀ ਤੋਂ ਪਹਿਲਾਂ ਜਨਵਰੀ ਦੇ ਵਿੱਚ ਨਿਰਯਾਤ 36.43 ਬਿਲੀਅਨ ਡਾਲਰ ਸੀ, ਜਦੋਂ ਕਿ ਜਨਵਰੀ 2024 ਦੇ ਵਿੱਚ ਇਹ 37.32 ਬਿਲੀਅਨ ਡਾਲਰ ਸੀ। ਇਸੇ ਤਰ੍ਹਾਂ ਦਸੰਬਰ 2024 ਦੇ ਵਿੱਚ ਇਹ 38.01 ਬਿਲੀਅਨ ਡਾਲਰ ਸੀ, ਜਦੋਂ ਕਿ ਦਸੰਬਰ 2023 ਦੇ ਵਿੱਚ ਇਹ 38.39 ਬਿਲੀਅਨ ਡਾਲਰ ਸੀ। ਨਵੰਬਰ ਦੀ ਗੱਲ ਕਰੀਏ 2024 ਚ ਤਾਂ ਨਿਰਯਾਤ 32.11 ਬਿਲੀਅਨ ਡਾਲਰ ਸੀ, ਜੋ ਕਿ ਨਵੰਬਰ 2023 ਦੇ ਵਿੱਚ 33.75 ਬਿਲੀਅਨ ਡਾਲਰ ਦੱਸਿਆ ਜਾ ਰਿਹਾ ਸੀ। ਤੇ ਹੁਣ ਰਿਪੋਰਟ ਦੇ ਵਿੱਚ ਇਹੀ ਕੁਝ ਦੱਸਿਆ ਜਾ ਰਿਹਾ ਹੈ ਕਿ ਗਲੋਬਲ ਅਰਥ ਵਿਵਸਥਾ 'ਚ ਇਸ ਵੇਲੇ ਉਥਲ-ਪੁਥਲ ਜ਼ਰੂਰ ਹੈ। ਆਪਾਂ ਕੱਚੇ ਤੇਲ ਦੀਆਂ ਕੀਮਤਾਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਲਗਾਤਾਰ ਉਤਾਰ ਚੜ੍ਹਾਅ ਆ ਰਿਹਾ। ਡੋਨਾਲਡ ਟਰੰਪ ਦੀਆਂ ਨੀਤੀਆਂ ਨੇ ਵਿਸ਼ਵ ਪੱਧਰ ਤੇ ਅਨਿਸ਼ਚਿਤਤਾ ਦਾ ਮਾਹੌਲ ਪੈਦਾ ਜ਼ਰੂਰ ਕਰ ਦਿੱਤਾ ਹੈ। ਅਜਿਹੇ ਦੇ ਵਿੱਚ 2 ਅਪ੍ਰੈਲ ਤੋਂ ਭਾਰਤ ਦੇ ਵਿੱਚ ਟਿਟ ਫॉर ਟੈਟ ਟੈਰਿਫ, ਜਿਸ ਨੂੰ ਰੈਸੀਪ੍ਰੋਕਲ ਟੈਰਿਫ ਕਿਹਾ ਜਾ ਸਕਦਾ ਹੈ, ਉਹ ਲਗਾਉਣ ਦੀ ਤਿਆਰੀ ਦੇ ਵਿੱਚ ਹੈ ਡੋਨਾਲਡ ਟਰੰਪ ਦੀ ਸਰਕਾਰ। ਤੇ ਉਹਨਾਂ ਦੇਸ਼ਾਂ ਦੇ ਵਿੱਚ ਭਾਰਤ ਦਾ ਨਾਮ ਵੀ ਸ਼ਾਮਲ ਹੈ ਜੋ ਕਿ ਅਮਰੀਕਾ ਦੇ ਉੱਤੇ ਕਾਫੀ ਜ਼ਿਆਦਾ ਟੈਰਿਫ ਲਗਾਉਂਦੇ ਨੇ, ਤੇ ਇਹੀ ਕਾਰਨ ਹੈ ਕਿ ਅਮਰੀਕਾ ਦੇ ਵੱਲੋਂ ਵੀ ਭਾਰਤ ਦੇ ਉੱਤੇ ਟੈਰਿਫ ਲਗਾਇਆ ਜਾਏਗਾ। ਇਸ ਦੀ ਸ਼ੁਰੂਆਤ 2 ਅਪ੍ਰੈਲ ਤੋਂ ਹੋ ਸਕਦੀ ਹੈ। ਪਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਹਾਲੇ ਤੱਕ ਟੈਰਿਫ ਭਾਰਤ ਦੇ ਵਿੱਚ ਲੱਗਾ ਨਹੀਂ ਹੈ, ਪਰ ਫਿਰ ਵੀ ਭਾਰਤ ਦੇ ਨਿਰਯਾਤ ਦੇ ਵਿੱਚ ਲਗਾਤਾਰ ਚੌਥੇ ਮਹੀਨੇ ਵੀ ਗਿਰਾਵਟ ਦਰਜ ਕੀਤੀ ਗਈ ਹੈ।